ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਪਹੁੰਚੇ ਦੀਪਕ ਢਾਬਾ ਧਨੌਲਾ, ਜੋ ਕਿ ਬਹੁਤ ਮਸ਼ਹੂਰ ਢਾਬਾ ਸੁਣਿਆ ਹੋਊਗਾ। ਅੱਜ ਉੱਥੇ ਡਿਨਰ ਕਰਨ ਦਾ ਮੌਕਾ ਮਿਲਿਆ, ਪਹਿਲੀ ਵਾਰ ਗਏ ਅਸੀਂ। ਭਰਾ ਹਰਦੀਪ ਹੋਰੀ, ਹਰਵਿੰਦਰ ਭਰੂਰ, ਇਹ ਤਾਂ ਭਾਈ ਪਹਿਲਾਂ ਜਾਂਦੇ ਹੀ ਰਹਿੰਦੇ ਨੇ। ਅਸੀਂ ਫੈਮਿਲੀ ਵਾਲੇ ਸਾਰੇ, ਮੈਂ, ਗਗਨ, ਬੱਚੇ, ਭਾਬੀ ਜੀ, ਮਤਲਬ ਸਾਰੇ ਅਸੀਂ ਤਾਂ ਪਹਿਲੀ ਵਾਰ ਪਹੁੰਚੇ ਸੀਗੇ। ਅਤੇ ਇੱਕ ਇਹਨਾਂ ਨੂੰ ਡਿਊਟੀ ਪੈਂਦੀ ਇੱਧਰ ਜਾਂਦੇ ਆ ਇਹ, ਤਾਂ ਇਹਨੂੰ ਆਉਂਦੇ ਜਾਂਦੇ ਰਹਿੰਦੇ ਨੇ, ਪਾਰਟੀ ਪੂਰਟੀ ਇੱਥੇ ਹੀ ਕਰਦੇ ਨੇ। ਸਾਡੀ ਬਹੁਤ ਚਿਰ ਦੀ ਇੱਛਾ ਹੈਗੀ ਸੀ ਵੀ ਜਾਵਾਂਗੇ ਜਾਵਾਂਗੇ। ਮੈਂ ਤੇ ਗੁਰਧਿਆਨ ਕਈ ਵਾਰੀ ਕਿਹਾ ਗੁਰਧਿਆਨ ਨੂੰ ਮੈਂ ਵੀ ਆਪਾਂ ਚੱਲ ਕੇ ਆਵਾਂਗੇ, ਪਰ ਅੱਜ ਸਬੱਬ ਬਣਿਆ। ਅਸੀਂ ਅੱਗੇ ਗਏ ਹੋਏ ਸੀਗੇ ਸੰਘੇੜੇ, ਉੱਥੋਂ ਵਾਪਸੀ ਆਉਂਦੇ ਹੋਏ ਭੁੱਖ ਬਹੁਤ ਲੱਗ ਚੁੱਕੀ ਸੀ। ਕਹਿੰਦੇ ਵੀ ਚਲੋ ਘਰੇ ਹੁਣ ਲੇਟ ਹੋ ਜਾਏ, ਕੀ ਖਾਵਾਂਗੇ। ਲਓ ਜੀ, ਦਿਖਾ ਦਈਏ ਤੁਹਾਨੂੰ ਨਾਲ ਢਾਬਾ ਆਪਾਂ। ਇੱਥੇ ਚੀਜ਼ਾਂ ਮਿਲਦੀਆਂ ਨੇ, ਤੁਸੀਂ ਖਰੀਦ ਵੀ ਸਕਦੇ ਹੋ ਘਰ ਵਾਸਤੇ। ਕੋਈ ਵੀ ਚੀਜ਼ ਸਟਿੱਕ ਵਗੈਰਾ ਲੈਣੀ ਹੈ ਤੁਸੀਂ ਨੇ, ਲੱਕੜ ਦਾ ਸਮਾਨ ਸਾਰਾ ਕੁਛ ਵੀ ਤੁਸੀਂ ਲੈਣਾ ਚਾਹੁੰਦੇ ਹੋ ਇੱਥੋਂ ਮਿਲ ਜਾਂਦਾ। ਦੇਖੋ ਸਾਰਾ ਸਿਸਟਮ, ਦਵਾਈ ਵਾਲੇ ਅਤਰ ਵੀ ਪਏ ਨੇ। ਦੇਖੋ ਕੁਰਸੀਆਂ ਕਰਸੀਆਂ ਸਾਰਾ ਸਮਾਨ ਹੈ। ਇੱਧਰ ਆ ਗਿਆ ਆਪਣੇ ਭਾਈ, ਇੱਧਰ ਟਾਈਮ ਪੀਸ ਵਗੈਰਾ ਸਾਰੇ ਤਰੀਕੇ ਦੇ। ਦੇਖੋ ਵੱਡੇ ਟਾਈਮ ਪੀਸ, ਛੋਟੇ, ਸਾਰਾ ਕੁਛ ਸਾਈਜ਼ ਚੀਜ਼ਾਂ ਲੈ ਸਕਦੇ ਹੋ। ਪੁਰਾਣਾ ਸਮਾਨ ਜਿਹੜਾ ਹੁੰਦਾ ਸੀ ਪਹਿਲਾਂ, ਉਹ ਸਾਰਾ ਪਿਆ ਇੱਥੇ, ਦੇਖ ਰਹੇ ਹੋ ਤੁਸੀਂ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਅੰਦਰ। ਦੇਖੋ ਸਾਫ਼ ਸਫਾਈ ਦਾ ਬਹੁਤ ਪ੍ਰਬੰਧ ਹੈ, ਬਹੁਤ ਸੋਹਣਾ, ਬਹੁਤ ਨਾਮ ਹੈ ਇਸ ਢਾਬੇ ਦਾ, ਦੀਪਕ ਢਾਬਾ ਧਨੌਲਾ, ਜੋ ਕਿ ਬਹੁਤ ਮਸ਼ਹੂਰ ਹੈ। ਲਓ ਜੀ, ਆਪਾਂ ਟੇਬਲ 'ਤੇ ਬਿਰਾਜ ਚੁੱਕੇ ਹਾਂ। ਸਾਰੇ ਆਰਡਰ ਬਸ ਸਮਝ ਲਾ ਕਰ ਹੀ ਦਿੱਤਾ ਵੈਸੇ ਤਾਂ, ਸਾਰੇ ਵੇਟ ਕਰ ਰਹੇ ਆ ਕਿਉਂਕਿ ਰਾਤ ਦੇ ਗਿਆਰਾਂ ਵੱਜ ਚੁੱਕੇ ਨੇ ਜੀ। ਹੁਣ ਭੁੱਖ ਬਹੁਤ ਲੱਗ ਚੁੱਕੀ ਸਾਰਿਆਂ ਨੂੰ। ਪਤਾ ਸੀ ਵੀ ਘਰੇ ਜਾਂਦੇ ਬਾਰਾਂ ਵੱਜਣਗੇ, ਵੀ ਇੰਨਾ ਲੇਟ ਪਕਾਉਣਗੇ, ਰੋਟੀ ਪਾਣੀ ਤਿਆਰ ਕਰਾਂਗੇ, ਚਲੋ ਇੱਥੇ ਖਾ ਲਈਏ। ਨਾਲ ਹਰਵਿੰਦਰ ਹੋਰੀ, ਭਰਪੂਰ ਹੋਰੀ ਵੀ ਹੈ ਨਾ, ਉਹ ਵੀ ਨਾਲ ਹੀ ਜਾਣਾ ਸੀ। ਕਿਉਂਕਿ ਥੋੜ੍ਹਾ ਰਸਤਾ ਇਹ ਟਫ ਹੈ, ਥੋੜ੍ਹਾ ਜਿਹਾ ਦਿੱਕਤ ਵਾਲਾ ਰਸਤਾ ਹੁੰਦਾ ਥੋੜ੍ਹਾ, ਤੁਹਾਨੂੰ ਪਤਾ ਹੀ ਹੈ। ਇੱਧਰ ਇਕੱਠੇ ਜਾਵਾਂਗੇ ਸਾਰੇ ਵੀ, ਘੁੰਮ ਮੋਟਰਸਾਈਕਲਾਂ 'ਤੇ ਗਏ ਹੋਏ ਸੀਗੇ ਅਸੀਂ ਅਤੇ ਸਾਰੇ ਵੇਟ ਕਰ ਰਹੇ ਨੇ। ਨਹਿਰਾ ਸੀ ਆ ਹੋਰੀ। ਲਓ ਜੀ, ਆਪਣਾ ਖਾਣਾ ਆ ਚੁੱਕਿਆ, ਦਾਲ ਮੱਖਣੀ, ਸਿੰਪਲ ਰੋਟੀ, ਸਲਾਦ, ਰਾਇਤਾ। ਕੋ ਸਿੰਪਲ ਹੀ ਰੱਖਿਆ, ਬਾਹਲਾ ਹਾਰਡ ਖਾਣਾ ਫਿਰ ਤੁਹਾਨੂੰ ਰਾਤ ਨੂੰ ਤੰਗ ਕਰਦਾ, ਕਿਉਂ ਸੌਣਾ ਹੀ ਹੁੰਦਾ ਜਾ ਕੇ, ਹੈ ਨਾ। ਲਓ ਜੀ, ਸਿੰਪਲ ਰੋਟੀ ਬਹੁਤ ਸਵਾਦ ਆਇਆ, ਬਹੁਤ ਸਾਰਾ ਟੇਸਟ ਯਾਰ, ਜਿਹੜਾ ਸੁਣਿਆ ਸੀ ਉਹੀ ਗੱਲ ਸੀ, ਉਦੋਂ ਪਲੱਸ ਹੀ ਕਹਿ ਸਕਦਾ ਮੈਂ। ਸੁਣਿਆ ਬਹੁਤ ਸੀ, ਕਹਿੰਦੇ ਬਹੁਤ ਟੇਸਟੀ ਖਾਣਾ ਬਣਦਾ ਇੱਥੇ। ਲਓ ਜੀ, ਆਪਾਂ ਸਾਰਾ ਫਿਨਿਸ਼ ਕਰਤਾ, ਕੁਛ ਨਹੀਂ ਛੱਡਿਆ ਅੱਜ। ਭੁੱਖ ਬਹੁਤ ਲੱਗੀ ਹੋਈ ਸੀ ਸਾਰਿਆਂ ਨੂੰ। ਡਿਨਰ ਕਰਕੇ ਬਹੁਤ ਆਨੰਦ ਆਇਆ, ਸਾਰੇ ਬਹੁਤ ਖੁਸ਼ ਹੋਏ। ਸਭ ਦੀ ਇੱਛਾ ਹੈਗੀ ਸਾਡੀ, ਮੇਰੀ ਗਗਨ ਦੀ ਬਹੁਤ ਇੱਛਾ ਸੀ ਇੱਥੇ ਜਾਣ ਦੀ। ਚਲੋ ਅਸੀਂ ਗੁਰਧਿਆਨ ਹੋਣਾ ਕਈ ਸੋਚੇ ਪਲਾਨ ਬਣਾਵਾਂਗੇ। ਦੇਖੋ ਸਾਰਿਆਂ ਨੂੰ ਪੁੱਛਿਆ ਮੈਂ, ਤੋਂ ਬਾਅਦ ਸਾਰੇ ਕਹਿੰਦੇ ਬਹੁਤ ਆਨੰਦ ਆਇਆ, ਬਹੁਤ ਟੇਸਟੀ ਖਾਣਾ ਬਣਾਇਆ ਸੀ। ਹਲਕਾ ਲਾ ਲਾ ਵੀ ਕੋਈ ਐ ਨਹੀਂ ਹੋਈ ਤਕਲੀਫ ਜਿਹੀ ਹੋਈ ਹੈ ਨਾ, ਨਹੀਂ ਵੀ ਤਾਂ ਮਸਾਲੇ ਪਾ ਪਾ ਕੇ ਬੱਖੀਆਂ ਇਕੱਠੀਆਂ ਕਰ ਦਿੰਦੇ ਨੇ, ਉਹ ਕੰਮ ਨਹੀਂ ਹੈਗਾ ਸੀ। ਸਿੰਪਲ ਖਾਣਾ ਸੀ, ਟੇਸਟੀ ਬਹੁਤ ਜ਼ਿਆਦਾ ਸੀ। ਬਹੁਤ ਲਾ ਲਓ ਲੋਕ ਇੱਥੇ ਆਉਂਦੇ ਨੇ, ਚੌਵੀ ਘੰਟੇ ਖੁੱਲ੍ਹਾ ਰਹਿੰਦਾ, ਰਾਤ ਨੂੰ ਵੀ ਚੱਲਦਾ ਰਹਿੰਦਾ ਬਹੁਤ। ਦੇਖੋ ਹੁਣ ਆ ਰਹੇ ਆਪਾਂ ਬਾਹਰੇ, ਬਿੱਲ ਵਗੈਰਾ ਦੇਤਾ।
ਤੇ ਤੁਹਾਨੂੰ ਹੋਰ ਦਿਖਾ ਦਈਏ ਥੋੜ੍ਹਾ ਜਿਹਾ, ਕਿਉਂਕਿ ਥੋੜ੍ਹਾ ਜਿਹਾ ਕਾਹਲੀ ਸੀ, ਲੇਟ ਬਹੁਤ ਜ਼ਿਆਦਾ ਸੀਗਾ। ਸਾਨੂੰ ਇੱਥੇ ਸਾਢੇ ਗਿਆਰਾਂ ਵੱਜ ਚੁੱਕੇ ਨੇ ਤਕਰੀਬਨ ਹੁਣ ਖਾਣਾ ਖਾ ਕੇ। ਇਹ ਬਾਹਰ ਜਾਣਾ ਸੀ, ਕਿਉਂ ਸਵੇਰੇ ਬੱਚਿਆਂ ਸਕੂਲ ਵੀ ਜਾਣਾ। ਇੱਥੇ ਜੀ ਕੁਲਫੀਆਂ ਵਗੈਰਾ ਲੈ ਸਕਦੇ ਹੋ, ਘਰ ਵਾਸਤੇ ਲਿਆਉਣ ਵਾਸਤੇ ਕੋਈ ਸਮਾਨ ਤੁਸੀਂ ਲੈਣਾ ਚਾਹੁੰਦੇ ਹੋ, ਮਠਿਆਈ ਵਗੈਰਾ ਸਾਰਾ ਹੁੰਦਾ, ਚੋਕਲੇਟਾਂ ਵਗੈਰਾ ਹੋ ਗਿਆ, ਕੋਲਡ ਡਰਿੰਕ ਹੈ ਨਾ, ਕੁਛ ਵੀ ਤੁਸੀਂ ਲੈ ਸਕਦੇ ਹੋ। ਮਠਿਆਈ ਮਠਿਆਈ ਲਿਆਉਣੀ ਘਰ ਵਾਸਤੇ, ਸਾਰਾ ਸਮਾਨ ਇੱਥੇ ਹੁੰਦਾ। ਅਤੇ ਬਹੁਤ ਨਜ਼ਾਰਾ ਆਇਆ, ਆਨੰਦ ਆਇਆ। ਥੋੜ੍ਹੇ ਜਲਦਬਾਜ਼ੀ ਤਾਂ ਹੀ ਬਲੌਗ ਬਹੁਤ ਛੋਟਾ ਬਣਿਆ ਕਿ ਸਾਨੂੰ ਕਾਹਲੀ ਬਹੁਤ ਸੀ, ਅਸੀਂ ਵਾਪਸ ਜਾਣਾ ਸੀਗਾ, ਕਿਉਂ ਰਾਤ ਦਾ ਸਮਾਂ ਸੀਗਾ। ਬਾਕੀ ਦੱਸਿਆ ਬੱਚੇ ਨੇ ਤੜਕੇ ਸਕੂਲ ਜਾਣਾ, ਨਾ ਨਾ ਕਰਦੇ ਸੀ ਬਾਰਾਂ ਸਾਢੇ ਬਾਰਾਂ ਘਰੇ ਪਹੁੰਚਾਂਗੇ, ਕਦੋਂ ਸੌਵਾਂਗੇ ਤੁਹਾਨੂੰ ਪਤਾ ਹੀ ਆ। ਅਤੇ ਲਓ ਜੀ, ਹੁਣ ਆਪਾਂ ਬਲੌਗ ਦੀ ਕਰਾਂਗੇ ਸਮਾਪਤੀ। ਪਹਿਲੀ ਵਾਰ ਪਹੁੰਚੇ ਦੀਪਕ ਢਾਬਾ ਧਨੌਲਾ, ਬਹੁਤ ਆਨੰਦ ਆਇਆ। ਜੇ ਤੁਸੀਂ ਕਦੇ ਨਹੀਂ ਗਏ ਤਾਂ ਇੱਕ ਵਾਰ ਕੋਸ਼ਿਸ਼ ਕਰਿਓ ਫੈਮਿਲੀ ਨਾਲ ਜਾ ਕੇ ਦੇਖਿਓ, ਬਹੁਤ ਆਨੰਦ ਆਉਂਦਾ, ਬਹੁਤ ਟੇਸਟੀ ਖਾਣਾ ਬਣਦਾ। ਕਿ ਪਰਿਵਾਰ ਨੂੰ ਟਾਈਮ ਦੇਣਾ ਜ਼ਰੂਰੀ ਹੁੰਦਾ, ਮਾੜਾ ਮੋਟਾ ਜਾਇਆ ਕਰੋ, ਖਵਾ ਦਿਆ ਕਰੋ ਖਾਣਾ ਬੱਚਿਆਂ ਨੂੰ, ਸੋਹਣਾ ਲੱਗਦਾ, ਕੋਈ ਬੜਾ ਫਰਕ ਨਹੀਂ ਪੈਂਦਾ ਹੁੰਦਾ, ਹੈ ਨਾ। ਅਤੇ ਕਿਵੇਂ ਲੱਗਿਆ ਬਲੌਗ ਦੱਸੋ ਕਮੈਂਟ ਕਰਕੇ, ਆਪਣੇ ਪੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਾਂਗੇ।